ਹਾਂਜੀ ਪ੍ਰਧਾਨ ਜੀ।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਚੌਥਾ ਕਾਫਲਾ ਜਿਹੜਾ ਮਾਛੀਵਾੜਾ ਸਾਹਿਬ ਤੋਂ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਇਹ ਤੋਰ ਰਿਹਾ, ਜਿਹਦੇ 'ਚ ਦਰਜਨ ਭੋਗ ਨੇ ਜਿਹੜੇ ਵੱਡੇ ਭੋਗ ਨੇ ਤੂੜੀ ਦੇ, ਉਹ ਲੈ ਕੇ ਜਾ ਰਿਹਾ ਤੇ 3000 ਮਣ ਜਿਹੜਾ ਬੀਜ ਆ ਕਣਕ ਦਾ ਉਹ ਲੈ ਕੇ ਜਾ ਰਿਹਾ, ਬਿਸਤਰੇ ਲੈ ਕੇ ਜਾ ਰਿਹਾ, ਅਚਾਰ ਲੈ ਕੇ ਜਾ ਰਿਹਾ ਨਾਲ। ਯਾਨੀ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਅਜਨਾਲਾ ਦੇ ਰਮਦਾਸ ਦੇ ਵਿੱਚ ਜਾਣਾ ਹੈਗਾ ਸਮਾਨ, ਪੂਰੇ ਦਾ ਪੂਰਾ ਸਾਰਾ ਸਮਾਨ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉੱਥੇ ਭਰਾਵਾਂ ਦੇ ਜਿਹੜੇ ਰੇਤਾ ਚੜ੍ਹਿਆ ਹੋਇਆ, ਮਿੱਟੀ ਚੜ੍ਹੀ ਹੋਈ ਆ, ਉਹ ਆ ਜਿਹੜੀ ਆਉਣ ਵਾਲੇ ਦਿਨਾਂ 'ਚ ਉਹ ਟਰੈਕਟਰਾਂ ਦਾ ਇੱਕ ਕਾਫਲਾ ਜਿਹੜਾ ਸਾਡਾ ਉਹ ਵੀ ਜਾਊਗਾ। ਜਾਣੀ ਇਹ ਚੌਥਾ ਕਾਫਲਾ ਸਾਡਾ ਅਸੀਂ ਮਾਛੀਵਾੜਾ ਸਾਹਿਬ ਦੇ ਉੱਤੋਂ ਤੋਰ ਰਹੇ ਹਾਂ। ਇਹਦੇ ਉੱਤੇ ਜਾਣੀ ਬੀਜ ਭਰਿਆ ਹੋਇਆ ਪੂਰੇ ਦਾ ਪੂਰਾ ਟਰੱਕ 347 ਬੀਜ ਆ ਜਿਹੜਾ ਕਣਕ ਦਾ, ਉਹ ਬੀਜ ਅਸੀਂ ਲੈ ਕੇ ਜਾ ਰਹੇ ਹਾਂ। ਗਾਹਾਂ ਜਾਣੀ ਮੋਗੇ ਬੁੱਘੀਪੁਰਾ ਚੌਂਕ ਦੇ ਵਿੱਚ ਅਮਰੇਕੋਟ ਵਾਲੇ ਵੀ ਆ ਜਾਣਗੇ, ਲੁਧਿਆਣੇ ਵਾਲੇ ਵੀ ਆ ਜਾਣਗੇ, ਉੱਥੋਂ ਕਾਫਲਾ ਹੋਰ ਬਹੁਤ ਵੱਡਾ ਹੋ ਜਾਣਾ। ਜਾਣੀ ਇੱਥੋਂ ਦਰਜਨ ਦੇ ਲਗਭਗ ਤੂੜੀ ਵਾਲੇ ਭੋਗ ਹੈਗੇ ਨੇ ਤੇ 3000 ਮਣ ਜਿਹੜੀ ਬੀਜ ਆ ਉਹ ਅਸੀਂ ਲੈ ਕੇ ਜਾਣਾ ਨਾਲ ਬਿਸਤਰੇ।
ਜੀ, ਇਹ ਚੌਥਾ ਕਾਫਲਾ ਜਾ ਰਿਹਾ ਹੈ, ਜਿਹਦੇ ਵਿੱਚ।